ਤੇ ਖਨੌਰੀ ਬਾਰਡਰ ਦੇ ਉੱਪਰ ਕਿਸਾਨਾਂ ਦਾ ਧਰਨਾ ਅੱਜ ਅੱਠਵੇਂ ਦਿਨ ਦੇ ਵਿੱਚ ਦਾਖਲ ਹੋ ਚੁੱਕਾ ਹੈ। ਉੱਥੇ ਹੀ ਦੂਜੇ ਪਾਸੇ ਜੀਰਕਪੁਰ ਰਾਜਪੁਰਾ ਰੋਡ ਦੇ ਉੱਪਰ ਸਥਿਤ ਅਜੀਜਪੁਰ ਟੋਲ ਪਲਾਜ਼ਾ ਨੂੰ ਵੀ ਅੱਜ ਫ੍ਰੀ ਕਰ ਦਿੱਤਾ ਗਿਆ ਹੈ। ਆਪਾਂ ਗੱਲਬਾਤ ਕਰਾਂਗੇ ਕਿਸਾਨਾਂ ਨਾਲ ਕਿ ਉਹ ਕੀ ਕਹਿਣਾ ਚਾਹੁੰਦੇ। ਹਾਂਜੀ ਭਾਜੀ, ਜਿਹੜਾ ਅੱਜ ਟੋਲ ਫ੍ਰੀ ਕੀਤਾ ਗਿਆ ਹੈ ਜੀ, ਇਸ ਬਾਰੇ ਵਿੱਚ ਜਾਣਕਾਰੀ ਦਿਓ ਸਰ। ਹਾਂਜੀ।
ਜਿਹੜਾ ਅੱਜ ਇਹ ਟੋਲ ਫ੍ਰੀ ਕੀਤਾ ਗਿਆ ਹੈ, ਜਿਹੜੀ ਜਥੇਬੰਦੀਆਂ ਸੰਯੁਕਤ ਮੋਰਚਾ ਜਿਹੜਾ ਸੈਂਟਰ ਦਾ ਬਣਿਆ ਹੋਇਆ ਆਲ ਇੰਡੀਆ ਦਾ, ਉਹਦੀ ਜਥੇਬੰਦੀਆਂ ਨੇ ਉਹਨਾਂ ਨੇ ਇਸ ਦੇ ਜਿਹੜੇ ਟੋਲ ਪਲਾਜ਼ਿਆਂ ਦਾ ਸੱਦਾ ਦਿੱਤਾ ਹੈ। ਪਹਿਲਾਂ ਵੀ ਇੱਕ ਦਿਨ ਟੋਲ ਪਲਾਜ਼ਾ ਫ੍ਰੀ ਕੀਤਾ ਸੀਗਾ। ਅਠਾਰਾਂ ਤਰੀਕ ਨੂੰ ਲੁਧਿਆਣੇ ਦੇ ਵਿੱਚ ਮੀਟਿੰਗ ਹੋਈ ਹੈ ਸੰਯੁਕਤ ਮੋਰਚੇ ਦੀ। ਉਹਨਾਂ ਨੇ ਇਹ ਸੱਦਾ ਦਿੱਤਾ ਵੀ ਜਿਹੜਾ ਸਰਕਾਰ ਨੇ ਲੋਕਾਂ ਦੇ ਹੱਕਾਂ ਦੇ ਉੱਤੇ ਡਾਕਾ ਮਾਰਿਆ, ਕਿਉਂਕਿ ਲੋਕਾਂ ਨੂੰ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ ਅਤੇ ਪ੍ਰਦਰਸ਼ਨ ਕਰਨ ਦਾ ਅਤੇ ਆਪਣੀਆਂ ਮੰਗਾਂ ਮਨਾਉਣ ਦੇ ਲਈ ਉਹਨਾਂ ਨੇ ਮਤਲਬ ਆਪਣਾ ਪ੍ਰੋਟੈਸਟ ਕਰਨਾ ਹੁੰਦਾ ਹੈ। ਜਦੋਂ ਆਪਣੀਆਂ ਮੰਗਾਂ ਜਿਹੜੀਆਂ ਸੰਯੁਕਤ ਮੋਰਚਾ ਜਿਹੜਾ ਪਹਿਲਾਂ ਇਕੱਠਾ ਹੋ ਕੇ ਲੜਦਾ ਸੀ, ਉਸ ਦੀਆਂ ਜਿਹੜੀ ਪਹਿਲੀਆਂ ਮੰਗਾਂ ਮੰਨੀਆਂ ਹੋਈਆਂ, ਲਿਖਤੀ ਸਮਝੌਤਾ ਦਿਆ ਹੋਇਆ ਸਰਕਾਰ ਨੇ, ਉਹਨਾਂ ਤੋਂ ਸਰਕਾਰ ਮੁੱਕਰੀ ਹੈ ਅਤੇ ਦੋ ਸਾਲ ਦਾ ਸਮਾਂ ਵੀ ਦਿੱਤਾ ਹੈ ਸਰਕਾਰ ਨੂੰ, ਅਤੇ ਉਹ ਸਾਰੇ ਤੋਂ ਬਾਅਦ ਵੀ ਸਰਕਾਰ ਮੁੱਕਰੀ ਹੈ, ਜਿਹਨਾਂ ਨੂੰ ਲਾਗੂ ਨਹੀਂ ਕਰਦੀ। ਅਤੇ ਕੁਝ ਮੰਗਾਂ ਹੋਰ ਹੈ ਨਵੇਂ ਸਿਰੇ ਤੋਂ, ਜਿਵੇਂ ਬਿਜਲੀ ਬਿੱਲ ਦਾ ਉਹਨਾਂ ਨੇ ਕਿਹਾ ਸੀ ਵੀ ਅਸੀਂ ਇਹਨੂੰ ਰੱਦ ਕਰਾਂਗੇ, ਉਹ ਵੀ ਦੁਬਾਰੇ ਇਹਨਾਂ ਨੇ ਮਤਲਬ ਲਾਗੂ ਕਰਤਾ, ਸੈਸ਼ਨ 'ਚ ਲਿਆਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਸ ਲਈ ਜਿਹੜਾ ਸੰਯੁਕਤ ਮੋਰਚੇ ਨੇ ਅੱਜ ਦਾ ਸੱਦਾ ਉਸ ਤੋਂ ਖਿਲਾਫ ਦਿੱਤਾ ਹੈ ਵੀ ਜਿਹੜੇ ਆਪਣਾ ਉੱਥੇ ਸਾਡੇ ਹੱਕਾਂ 'ਤੇ ਡਾਕਾ ਮਾਰ ਰਹੇ ਨੇ, ਜਿਹੜਾ ਸਾਨੂੰ ਜਮਹੂਰੀ ਹੱਕ ਹੈ ਕਿ ਆਪਣੀ ਆਵਾਜ਼ ਬੁਲੰਦ ਕਰੀਏ ਅਤੇ ਆਪਣੀ ਮੰਗਾਂ ਮਨਵਾਈਏ ਸਰਕਾਰ ਤੋਂ ਖਿਲਾਫ ਸ਼ਾਂਤਮਈ ਢੰਗ ਦੇ ਨਾਲ। ਸਰਕਾਰ ਨੇ ਬਾਰਡਰ ਇੱਦਾਂ ਸੀਲ ਕਰੇ ਆ ਹਰਿਆਣੇ ਦੇ, ਉਹ ਜਿਹੜਾ ਨਿਰਾ ਪੂਰਾ ਮਤਲਬ ਜਿਹੜਾ ਸੰਵਿਧਾਨ ਦਾ ਗਲਾ ਘੋਟਣ ਦੀ ਇੱਕ ਕਿਸਮ ਦੀ ਉਹ ਹੈ ਵੀ ਜਿਹੜੀ ਸਾਨੂੰ ਆਜ਼ਾਦੀ ਹੈ ਉਹਨੂੰ ਖਤਮ ਕਰਨ ਦਾ ਤਾਨਾਸ਼ਾਹੀ ਵਾਲੇ ਪਾਸੇ ਨੂੰ ਇਹ ਤਰੀਕਾ ਹੈ। ਉਹਨਾਂ ਤੋਂ ਖਿਲਾਫ ਜਿਹੜੇ ਤਿੰਨ ਦਿਨਾਂ ਦਾ ਜਿਹੜਾ ਸੱਦਾ ਦਿੱਤਾ ਹੋਇਆ ਹੈ, ਉਸ ਦੇ ਤਹਿਤ ਅਸੀਂ ਪ੍ਰੋਟੈਸਟ ਕਰ ਰਹੇ ਹਾਂ। ਅਤੇ ਆਉਣ ਵਾਲੇ ਸਮੇਂ 'ਚ ਜ ਬਾਈ ਤਰੀਕ ਨੂੰ ਜਿਹੜਾ ਸੰਯੁਕਤ ਮੋਰਚਾ ਸੈਂਟਰ ਦਾ ਬਣਿਆ ਹੋਇਆ ਦਿੱਲੀ ਦੇ ਵਿੱਚ, ਉਸ ਦੀ ਮੀਟਿੰਗ ਹੋ ਰਹੀ ਹੈ। ਅਗਲਾ ਜਿਹੜਾ ਸਾਡਾ ਉਹ ਪ੍ਰੋਗਰਾਮ ਹੋਏਗਾ, ਜੋ ਵੀ ਸਾਨੂੰ ਸੈਂਟਰ ਤੋਂ ਸੰਯੁਕਤ ਮੋਰਚੇ ਦਾ ਸੱਦਾ ਆਏਗਾ, ਉਸ ਦੇ ਤਹਿਤ ਅਸੀਂ ਅਗਲਾ ਉਸ ਨੂੰ ਐਕਸ਼ਨ ਨੂੰ ਅਸੀਂ ਪਲੇਨ ਕਰਾਂਗੇ ਅਤੇ ਉਸ ਦੇ ਮੁਤਾਬਕ ਉਸ ਮੋਰਚੇ ਦੇ ਵਿੱਚ ਰਹਿ ਕੇ ਆਪਣੀਆਂ ਮੰਗਾਂ ਦੇ ਲਈ ਜਦੋਜਹਿਦ ਕਰਦੇ ਰਹਾਂਗੇ।
ਪ੍ਰਧਾਨ ਜੀ, ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਤੋਂ ਜੀ, ਜਿਸ ਤਰ੍ਹਾਂ ਕਿ ਟੋਲ ਪਲਾਜ਼ਾ ਫ੍ਰੀ ਕਰ ਦਿੱਤਾ ਜਾਂਦਾ ਹੈ ਤੇ ਟੋਲ ਪਲਾਜ਼ਾ ਦਾ ਮੈਨੇਜਮੈਂਟ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਦਾ ਸਾਰਾ ਹੀ ਭਾਰ ਹੈ ਸਾਡੇ ਉੱਪਰ ਪੈਂਦਾ ਹੈ, ਕਿ ਇਸ ਤਰ੍ਹਾਂ ਕੇਂਦਰ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾਇਆ ਜਾ ਸਕਦਾ ਹੈ?
ਦੇਖੋ, ਜਿਹੜਾ ਇਹ ਟੋਲ ਪਲਾਜ਼ਾ ਹੈ, ਸੈਂਟਰ ਨੇ ਹੀ ਇਹਨਾਂ ਕੰਪਨੀਆਂ ਨੂੰ ਠੇਕੇ ਤੇ ਦਿੱਤੇ ਹੋਏ। ਇਹ ਸੈਂਟਰ ਨੂੰ ਕਹਿਣ ਕਹਿਣ ਵੀ ਸਾਡਾ ਨੁਕਸਾਨ ਹੋ ਰਿਹਾ। ਅਸੀਂ ਤਾਂ ਆਪਣੇ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਆਪਣੇ ਜਿਹੜੇ ਹੈਗੇ ਐਕਸ਼ਨ ਕਰ ਰਹੇ ਹਾਂ। ਉਹ ਐਕਸ਼ਨ ਅੱਗੇ ਵੀ ਜਿਵੇਂ ਜਿਵੇਂ ਵੀ ਸਾਨੂੰ ਸੁਨੇਹਾ ਉਹਨਾਂ ਦਾ ਆਉਂਦਾ ਰਹੂਗਾ, ਉਸ ਤਰ੍ਹਾਂ ਜਿਹੜਾ ਐਕਸ਼ਨ ਕਰਦੇ ਰਹਾਂਗੇ। ਇਸ ਘਾਟੇ ਲਈ ਇਹ ਆਪ ਸਰਕਾਰ ਨਾਲ ਲੜਨ, ਸਰਕਾਰ ਨੂੰ ਕਹਿਣ, ਸਾਡਾ ਇਹਦੇ 'ਚ ਕੋਈ ਦੋਸ਼ ਨਹੀਂ। ਅਸੀਂ ਤਾਂ ਆਪਣਾ ਜਿਹੜਾ ਐਕਸ਼ਨ ਹੈ ਉਹ ਕਰਾਂਗੇ।
ਸਾਬਕਾ ਜਥੇਬੰਦੀ ਨੇ ਵੀ ਪੂਰਾ ਸਹਿਯੋਗ ਦਿੱਤਾ ਹੋਇਆ ਹੈ ਇਸ ਮੋਰਚੇ ਨੂੰ ਸਫਲ ਬਣਾਉਣ ਵਾਸਤੇ। ਹਾਂਜੀ ਪ੍ਰਧਾਨ ਜੀ, ਕੀ ਕਹੋਗੇ ਤੁਸੀਂ?
ਮੈਂ ਤਾਂ ਇਹ ਕਹੂੰਗਾ ਕਿ ਜਿਹੜਾ ਇਹਨਾਂ ਨੇ ਬਾਰਡਰ ਸੀਲ ਕੀਤੇ ਹੋਏ ਨੇ, ਇਹ ਤਾਂ ਪਾਕਿਸਤਾਨ ਵਾਲੇ ਹਿੰਦੁਸਤਾਨ ਵਾਲੇ ਮਤਲਬ ਬਾਰਡਰ ਕਰਤੇ ਨੇ, ਉਸ ਤੋਂ ਵੀ ਜ਼ਿਆਦਾ ਉੱਥੇ ਕੰਡੇ ਲਾਏ ਵੇ, ਉੱਥੇ ਬੰਦੇ ਰਖਵਾਲੀ ਕਰਦੇ ਨੇ। ਇੱਥੇ ਤਾਂ ਇਹਨਾਂ ਨੇ ਕਿੱਲਾਂ ਕੱਢਤੀਆਂ ਬੜੀਆਂ ਬੜੀਆਂ। ਕਿਆ ਹਿੰਦੁਸਤਾਨ ਦਾ ਸੰਵਿਧਾਨ ਇਹ ਬੋਲਦਾ ਕਿ ਕਿਸੇ ਨੂੰ ਆਉਣ ਜਾਣ ਦਾ ਦੂਸਰੇ ਸੂਬੇ 'ਚ ਨਾ ਅੱਗੇ ਹੀ ਨਹੀਂ ਹੈ। ਅਸੀਂ ਆਪਣੀ ਹੱਕਾਂ ਵਾਸਤੇ ਉੱਥੇ ਬੈਠੇ ਹਾਂ, ਪਰ ਹੱਕਾਂ ਵਾਸਤੇ ਅੱਗੇ ਜਾਣ ਨਹੀਂ ਦੇ ਰਹੇ। ਇਹ ਕਿਹੜਾ ਕਾਨੂੰਨ ਬਣਾਇਆ? ਅੰਬੇਦਕਰ ਸਾਹਿਬ ਨੇ ਬੜੇ ਅੱਛੇ ਕਾਨੂੰਨ ਬਣਾਏ ਆ, ਪਰ ਉਹਨਾਂ ਨੂੰ ਛਿੱਕੇ ਟੰਗ ਕੇ ਇਹ ਮਤਲਬ ਨਜਾਇਜ਼ ਕਰ ਰਹੇ ਨੇ। ਦੋ ਸਾਲ ਡੇ- ਸਵਾ ਸਾਲ ਪਹਿਲਾਂ ਬੈਠੇ ਰਹੇ ਜਵਾਨ ਕਿਸਾਨ, ਹੁਣ ਵੀ ਬੈਠੇ ਆ। ਸਾਨੂੰ ਅੱਜ ਇੱਕ ਸਾਲ ਹੋ ਗਿਆ ਜਵਾਨਾਂ ਨੂੰ ਬੈਠਿਆਂ ਨੂੰ। ਸਾਡੇ ਇਹਨਾਂ ਦਾ ਆਪਣਾ ਕਿਸਾਨਾਂ ਦਾ ਵੀ ਐਮਐਸਪੀ ਦਾ ਮੁੱਦਾ ਹੈ, ਸਾਡਾ ਵੀ ਮਤਲਬ ਜਵਾਨਾਂ ਦਾ ਵੀ ਐਮਐਸਪੀ ਦਾ ਮੁੱਦਾ ਹੈ, ਮਿਲਟਰੀ ਸਰਵਿਸ ਦੇ। ਤਾਂ ਅੱਜ ਇੱਕ ਸਾਲ ਹੋ ਗਿਆ ਸਾਨੂੰ ਲਾਰੇ ਲਾਉਂਦਿਆਂ ਨੂੰ, ਤੁਹਾਨੂੰ ਦੇ ਰਹੇ ਆ, ਤੁਹਾਨੂੰ ਕਰ ਰਹੇ ਆ, ਤੁਹਾਨੂੰ ਦੇ ਦਿੱਤਾ। ਇਹ ਕੋਈ ਮਤਲਬ ਤੁੱਕ ਨਹੀਂ ਬਣਦਾ। ਇਹ ਮੰਤਰੀ ਬਣ ਕੇ, ਇੱਕ ਪ੍ਰਧਾਨ ਮੰਤਰੀ ਬਣ ਕੇ ਜਿੰਨਾ ਝੂਠੇ ਵਾਅਦੇ ਕਰਦਾ, ਮੇਰੇ ਖਿਆਲ 'ਚ ਪ੍ਰਧਾਨ ਮੰਤਰੀ ਨਾ ਕੋਈ ਆਇਆ ਨਾ ਆਣਾ ਅੱਗੇ ਨੂੰ।
ਠੀਕ ਹੈ, thank you ਜੀ।
ਓਕੇ।
ਜਿੱਥੇ ਕਿ ਕੇਂਦਰ ਸਰਕਾਰ ਦੇ ਮੰਤਰੀਆਂ ਅਤੇ ਕਿਸਾਨ ਆਗੂਆਂ ਦੇ ਦਰਮਿਆਨ ਚੌਥੇ ਗੇੜ ਦੀ ਬੈਠਕ ਵੀ ਬੇਸਿੱਟਾ ਸਾਬਿਤ ਹੋ ਚੁੱਕੀ ਹੈ ਅਤੇ ਕਿਸਾਨ ਜਥੇਬੰਦੀਆਂ ਨੇ ਐਲਾਨ ਵੀ ਕਰ ਦਿੱਤਾ ਹੈ ਕਿ ਉਹਨਾਂ ਨੇ ਹੁਣ ਕੱਲ੍ਹ ਨੂੰ ਦਿੱਲੀ ਕੂਚ ਕਰਨਾ ਹੈ। ਤੇ ਇਸ ਦਰਮਿਆਨ ਕੇਂਦਰ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾਉਣ ਵਾਸਤੇ ਕਿਸਾਨ ਜਥੇਬੰਦੀਆਂ ਵੱਲੋਂ ਲਗਾਤਾਰ ਪੰਜਾਬ ਭਰ ਦੇ ਟੋਲ ਪਲਾਜ਼ਾ ਫ੍ਰੀ ਕੀਤੇ ਜਾ ਰਹੇ ਨੇ। ਤੇ ਇਸ ਵਕਤ ਅਸੀਂ ਖੜੇ ਹੋਏ ਹਾਂ ਜੀਰਕਪੁਰ ਬਨੂੜ ਟੋਲ ਪਲਾਜ਼ਾ ਦੇ ਉੱਪਰ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਸਵੇਰ ਤੋਂ ਹੀ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਟੋਲ ਪਲਾਜ਼ੇ ਨੂੰ ਟ੍ਰੈਫਿਕ ਵਾਸਤੇ ਫ੍ਰੀ ਕੀਤਾ ਗਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਕਿਆ ਕਿਸਾਨੀ ਮੰਗਾਂ ਨੂੰ ਲੈ ਕੇ ਕੀ ਸਥਿਤੀ ਬਣਦੀ ਹੈ, ਦੇਖਦੇ ਰਹੋ ਪੁਆਇੰਟ ਨਿਊਜ਼।